ਦਰਮਿਆਨ ਉਹ ਤੁਹਾਡੇ ਤੋਂ ਆਇਆ, ਕਦੀ ਗੱਲਬਾਤ ਕੀਤੀ ਉਹਨੇ?
ਨਾ, ਸਾਡੇ ਕੋਲ ਨਹੀਂ ਆਉਂਦਾ।
ਅੱਛਾ ਜੀ, ਤੇ ਇਹ ਮਤਲਬ ਗੱਲ ਕਰੀਏ, ਪਹਿਲਾਂ ਵੀ ਕੋਈ ਕ੍ਰਾਈਮ ਕਰੂਮ ਕਰਦਾ ਸੀ, ਜਿਵੇਂ ਲੁੱਟਾਂ ਖੋਹਾਂ ਕਰਦਾ ਸੀ, ਕਿ ਹੁਣ ਹੀ ਮਤਲਬ ਹੋਇਆ ਸੀ?
ਪਤਾ ਨਹੀਂ ਇਹ ਪਹਿਲਾਂ ਕਰਦਾ ਸੀ ਕਿ ਨਹੀਂ ਕਰਦਾ ਸੀ, ਸਾਨੂੰ ਨਹੀਂ ਇਹਦੇ ਬਾਰੇ।
ਤੇ ਇਹ ਤੁਸੀਂ ਬੇਦਖਲ ਕੀਤਾ, ਤੁਸੀਂ ਕਹਿ ਰਹੇ ਹੋ 7-8 ਸਾਲ ਪਹਿਲਾਂ ਬੇਦਖਲ ਕਰਤਾ, ਤੇ ਕਾਰਨ ਕੀ ਰਿਹਾ?
ਕਾਰਨ ਆਹੀ ਹਰਕਤਾਂ ਕਰਦਾ, ਲੜਾਈ ਝਗੜੇ ਕਰਦਾ ਸੀ, ਬੰਦਿਆਂ ਦੇ ਮਾਰ ਕੁੱਟ ਕਰਦਾ ਸੀ। ਇਹਦੇ ਕਰਕੇ ਆਪਾਂ ਬੇਦਖਲ ਕਰਤਾ।
ਤੇ ਮਤਲਬ ਸ਼ੁਰੂ ਤੋਂ ਹੀ
ਘਰੇ ਆਉਂਦਾ ਨਹੀਂ ਸੀਗਾ ਜੀ ਬਿਲਕੁਲ ਹੀ?
ਨਾਲ ਹੀ ਵਿਆਹ ਹੋ ਰਿਹਾ, ਬੱਚੇ ਉਹਦੇ ਦੋ। ਅੱਛਾ, ਹਾਂਜੀ।
ਅੱਡ ਕੀਤਾ ਹੋਇਆ ਸੀਗਾ ਜੀ?
ਮੇਰੇ
ਭੈਣ ਭਰਾ ਕਿੰਨੇ? ਭੈਣ ਭਰਾ ਕਿੰਨੇ?
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਬੱਚੇ ਛੇ ਹੈ।
ਛੇ ਹੈ। ਇਹ ਕਿਹੜਾ ਨੰਬਰ ਸੀਗਾ, ਵੱਡਾ ਸਭ ਤੋਂ?
ਵੱਡਾ ਹੀ ਸਭ ਤੋਂ।
ਅੱਛਾ ਸਰ, ਤੁਹਾਨੂੰ
ਕੀ ਲੱਗਦਾ ਵੀ ਜਿਹੜੀ ਪੁਲਿਸ ਦੀ ਕਾਰਵਾਈ ਹੋਈ ਹੈ ਵੀ ਉਹਦੇ ਚ ਕੋਈ ਲੱਗਦਾ ਵੀ ਸਹੀ ਕੀਤਾ ਜਾਂ ਕੀ ਹੋਇਆ ਵੀ?
ਇਹਦੇ ਬਾਰੇ ਨਾ ਮੈਨੂੰ ਨਹੀਂ ਪਤਾ ਕੋਈ ਯਾਰ, ਮੈਂ ਝੂਠ ਨਹੀਂ ਆ ਜੇ ਮੈਂ ਦੇਖੇ ਨਹੀਂ, ਜਦੋਂ ਅੱਖੀਂ ਦੇਖੇ ਨਹੀਂ, ਮੈਂ ਕਹਿ ਕਿਵੇਂ ਸਕਦਾ?
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਐਨਕਾਊਂਟਰ ਹੋ ਗਿਆ ਮੁੰਡੇ ਦਾ?
ਹਮਾਰਾ ਖਬਰਾਂ ਚੱਲਣ ਡਈਆਂ ਸਵੇਰ ਦੀਆਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ।
ਜੀ, ਤੁਸੀਂ ਕੀ ਨਾਮ ਹੈ?
ਮੈਂ ਰਾਜਵੀਰ ਦਾ ਕਰਦਾ।
ਸਰ, ਕਿੱਥੇ ਰਹਿੰਦੇ, ਕਿੱਥੇ ਹੋ ਜੀ?
ਇੰਦਰਾ ਕਲੋਨੀ ਮਾਛੀਵਾੜਾ ਸਾਹਿਬ।
ਤੇ ਉਹ ਤੁਹਾਡੇ ਕੋਲ ਹੀ ਰਹਿੰਦਾ ਸੀ ਜਾਂ ਅੱਡ ਰਹਿੰਦਾ ਸੀ?
ਉਹ ਅੱਡ ਰਹਿੰਦਾ ਸੀ।
ਅੱਛਾ ਜੀ, ਕਿੰਨੇ ਕੁ ਸਮੇਂ ਤੋਂ ਸਰ?
ਤੇ ਉਹਦੀ ਵਾਈਫ ਤੇ ਬੱਚੇ ਨਾਲ ਹੀ ਸੀਗੇ ਜਾਂ ਇਹਦੇ ਨਾਲ ਹੀ ਸੀਗੇ ਜਾਂ ਤੁਹਾਡੇ ਨਾਲ?
ਨਹੀਂ, ਬੱਚੇ ਉੱਥੇ ਰਹਿੰਦੇ ਸੀ, ਪਾਤੜੇ ਰਹਿੰਦੇ ਸੀ।
ਉਹ ਬੁਲਾ ਰਹੇ।